ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦੁੱਲਵਾਂ ਕਲਾਂ, ਇਹ ਪਿੰਡ ਮਲੇਰਕੋਟਲਾ ਜ਼ਿਲ੍ਹੇ ਦਾ। ਰਾਏਕੋਟ ਤੋਂ ਮਲੇਰਕੋਟਲੇ ਵਾਲੀ ਸੜਕ ਦੇ ਉੱਤੇ ਸੰਦੌੜ ਪਿੰਡ ਆਉਂਦਾ ਹੈ, ਉੱਥੋਂ ਸਿੱਧੀ ਸੜਕ ਇਸ ਪਿੰਡ 'ਚ ਆ ਜਾਂਦੀ ਹੈ ਤੇ ਉਸ ਮੇਨ ਸੜਕ ਤੋਂ ਸਿਰਫ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ ਦੁੱਲਵਾਂ ਕਲਾਂ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਇਸ ਵੀਰ ਨੇ ਸ਼ੁਰੂ ਕੀਤਾ। ਪਿੱਛੇ ਜੇ ਦੋ ਝੋਟੀਆਂ ਦੀ ਵੀਡੀਓ ਬਣਾਈ ਸੀ, ਬਹੁਤੇ ਵੀਰਾਂ ਦੇ ਧਿਆਨ 'ਚ ਹੋਊ। ਅੱਜ ਫਿਰ ਦੋ ਨਗ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਇੱਥੇ ਪਹਿਲਾਂ ਵੀ ਜਿਹੜੀ ਵੀਡੀਓ ਬਣਾਈ ਉਹ ਵੀ ਝੋਟੀਆਂ ਦੋਨੇ ਸੂਈਆਂ ਸਵਾਈਆਂ ਸੀ ਤੇ ਅੱਜ ਵੀ ਦੋਨੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਹੈ, ਇਹਨਾਂ ਦਾ ਹਾਜ਼ਰ ਦੁੱਧ ਤੁਹਾਨੂੰ ਵੀਡੀਓ 'ਚ ਦੱਸਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹ ਵੀਰ ਤਸੱਲੀ ਕਰ ਸਕਦਾ ਹੈ, ਆ ਕੇ ਦੁੱਧ ਚੋਣਾ ਤੁਹਾਡਾ ਹੱਕ ਹੈ, ਤੁਸੀਂ ਚੋ ਕੇ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸੋ ਇਹ ਦੋ ਮੱਝਾਂ ਦੀ ਵੀਡੀਓ ਤੁਹਾਨੂੰ ਦਿਖਾਉਣੀ ਹੈ ਤੇ ਨਾਲ ਮੈਂ ਵੀਡੀਓ 'ਚ ਦਿਖਾਊਂਗਾ ਇਹ ਭਰਾ ਇੱਥੇ ਇਹਨਾਂ ਇਸੇ ਪਿੰਡ 'ਚੋਂ ਜਾਂ ਜਿਹੜੇ ਕੁਛ ਨਾਲ ਪਿੰਡ ਹੁੰਦੇ ਉੱਥੋਂ ਵੀ ਵੀਰ ਇੱਕ ਦੋ ਭਰਾ ਆਏ ਆ ਜਿਹੜੇ ਸ਼ੌਂਕ ਰੱਖਦੇ ਆ ਚੰਗੇ ਪਸ਼ੂਆਂ ਦਾ। ਆਓ ਡਿਟੇਲ ਪੁੱਛਣੀ ਸ਼ੁਰੂ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਦਵਿੰਦਰ ਸਿੰਘ, ਪਿੰਡ ਦੁੱਲਮਾ ਕਲਾਂ, ਜ਼ਿਲ੍ਹਾ ਮਲੇਰਕੋਟਲਾ ਜੀ।
ਦਵਿੰਦਰ ਬਾਈ, ਵਪਾਰ ਦਾ ਕੰਮ ਫਿਰ ਹੁਣ ਕੰਟੀਨਿਊ ਚੱਲਦਾ ਰਹੂਗਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਉਹ ਦੋ ਮੱਝਾਂ ਉਦੋਂ ਵੇਚਤੀਆਂ, ਉਦੋਂ ਬਾਅਦ ਚ ਫਿਰ ਇਹ ਲਿਆਂਦੀਆਂ ਕਿ ਹੋਰ ਵੀ ਵੇਚੀਆਂ ਲਿਆ ਕੇ?
ਉਦੋਂ ਬਾਅਦ ਦੋ ਦਿਨ ਹੋਰ ਵਿਕ ਗਈਆਂ ਜੀ, ਤੁਹਾਨੂੰ ਫੋਨ ਕਰਿਆ ਸੀਗਾ।
ਅੱਛਾ
ਆਪਾਂ ਦੁੱਧ ਤਿਆਰੀ ਕਰਕੇ ਇੱਥੇ ਲੋਕਲ ਮਾਲ ਵਿਕੀ ਜਾਂਦਾ ਵਧੀਆ।
ਅੱਛਾ, ਉਸ ਹਿਸਾਬ ਤੇ ਵੇਚਦੇ ਹੋ।
ਲੈਣੀਆਂ ਆਪਾਂ ਇੱਕ ਦੋ ਹੀ ਨੇ, ਦੁੱਧ ਤਿਆਰ ਕਰਕੇ ਵੇਚਣੀਆਂ ਨੇ। ਐ ਨਹੀਂ ਹੈਗਾ ਵੀ ਬੌਲੀ ਵਾਲੀ ਕੋਈ ਵੇਚਤੀ, ਇਹ ਵੀਹ ਦਊ ਜੀ, ਇਹ ਅਠਾਰਾਂ ਦਊਗੀ, ਉਹ ਕੰਮ ਨਹੀਂ ਕਰਨਾ ਆਪਾਂ।
ਠੀਕ ਹੈ। ਅੱਛਾ, ਠੀਕ ਹੈ। ਅੱਛਾ, ਜਿਹੜੀ ਅੱਜ ਪਹਿਲੇ ਨੰਬਰ ਤੇ ਝੋਟੀ, ਕਿੰਨਵਾਂ ਸੂਆ ਹੈ?
ਇਹ ਪਹਿਲਣ ਕੱਟੀ ਆਈ, ਚਾਰ ਦੰਦ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਅੱਜ ਇਹਨੂੰ ਹੋ ਗਏ ਚੌਦਾਂ ਪੰਦਰਾਂ ਦਿਨ ਸੂਈ ਨੂੰ, ਕੱਲ ਮੈਲੇ ਤੋਂ ਲੱਗੀ ਆ ਇਹ ਜੀ। ਬਕਾਇਦਾ ਆਪਣੇ ਫੋਨ 'ਚ ਵੀਡੀਓ ਹੈਗੀ ਜੇ ਕਿਸੇ ਬੰਦੇ ਨੇ ਦੇਖਣੀ।
ਕੱਲ ਮੈਲਾ। ਅੱਛਾ, ਮੈਲਾ ਸੈੱਟ ਦੀ ਦੀ ਵੀਡੀਓ ਵੀ ਬਣਾ।
ਵੀਡੀਓ ਹੈਗੀ, ਹਾਂਜੀ।
ਹੁਣ ਦੁੱਧ ਕਿੰਨਾ ਹਾਜ਼ਰ?
ਹੁਣ ਪੰਦਰਾਂ ਕਿਲੋ ਦੁੱਧ ਇਹ ਥੱਲੇ ਹੈਗਾ ਜੀ, ਠੰਡਾ ਕਰਿਆ।
ਪੰਦਰਾਂ ਕਿਲੋ ਮਿੰਤੀ ਵਾਲਾ ਕੋਈ ਵੀ ਭਰਾ।
ਹਾਂ, ਮਿਹਨਤੀ ਵਾਲਾ ਦੁੱਧ ਕੋਈ ਬਾਈ ਆਪਦਾ ਲੀਟਰ ਲਿਆਵੇ, ਚਾਹੇ ਚਾਰ ਟਾਈਮ ਆਪਣੇ ਘਰੇ ਮਾਰ ਲੇ।
ਠੀਕ ਹੈ, ਇਹਦੀ ਕੀ ਡਿਮਾਂਡ ਰੱਖਦੇ ਹੋ?
ਇਹਦਾ ਮੁੱਲ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਜੀ।
ਤੋਰ ਗਏ ਨੂੰ ਆਪਾਂ।
ਹਾਂਜੀ
ਦੋਸਤੋ, ਰੇਟ ਇੱਕ ਲੱਖ ਤੇ ਸੱਤਰ ਹਜ਼ਾਰ ਆ। ਬੱਚਾ ਇਹਨੇ ਕੱਟੇ ਨੂੰ ਜਨਮ ਦਿੱਤਾ ਹੈ। ਦੁੱਧ ਪੰਦਰਾਂ ਲੀਟਰ ਕੋਈ ਵੀ ਭਰਾ ਦੋ ਟਾਈਮ ਤਿੰਨ ਟਾਈਮ ਮਿਹਨਤੀ ਕਰਕੇ ਲਿਜਾ ਸਕਦਾ ਹੈ।
ਹੋਰ ਬੱਚਾ ਇਹ ਬੱਚੇ ਦਾ ਨਹੀਂ
ਚਾਰ ਦੰਦ ਹੈ, ਦੰਦ ਤੁਸੀਂ ਆ ਕੇ ਦੇਖ ਲੈਣੇ ਆ, ਪਰ ਵੀਡੀਓ 'ਚ ਕਿਉਂਕਿ ਕਈ ਵਾਰ ਮੱਝ ਮੂੰਹ ਸੌਖਾ ਨਹੀਂ ਫੜਾਉਂਦੀ, ਉਹਦੇ ਕਰਕੇ ਦਿਖਾ ਨਹੀਂ ਸਕਦੇ ਵੀਡੀਓ 'ਚ।
ਜੀ।
ਢਾਂਚਾ ਝੋਟੀ ਦਾ ਸੋਹਣਾ ਦੋਸਤੋ, ਪੁੜਿਆਂ ਦੀ ਉੱਤੋਂ ਸ਼ੇਪ ਤੁਸੀਂ ਦੇਖੋਗੇ ਚੰਗੀ ਦਿੰਦੀ ਹੈ, ਥਣ ਦਾ ਸਾਈਜ਼ ਸੋਹਣਾ। ਬਾਕੀ ਧਾਰਾਂ ਵੀਡੀਓ 'ਚ ਮਾਰ ਕੇ ਦਿਖਾ ਦਿਆਂਗੇ, ਚੋਣੀਆਂ ਤੁਸੀਂ ਆ ਮੱਝਾਂ ਆ ਕੇ ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਤੁਹਾਡਾ ਹੱਕ ਆ ਵੀ ਤੁਸੀਂ ਤਸੱਲੀ ਕਰਕੇ ਖਰੀਦੋ। ਚੰਗੀ ਅਗਾੜੀ ਦਿੰਦੀ ਹੈ, ਥਣਾਂ 'ਚ ਪਿੱਥੀ ਬਹੁਤ ਸੋਹਣੀ ਹੈ ਦੋਸਤੋ। ਇਹਦੇ ਚਾਰੇ ਥਣ ਜਿਹੜੇ ਉਹ ਇੱਕੋ ਜਿਹੀ ਦੂਰੀ ਦੇ ਉੱਤੇ ਲੱਗੇ ਹੋਏ ਆ। ਬਾਕੀ ਉੱਤੋਂ ਪੁੜਿਆਂ ਦੀ ਸ਼ੇਪ ਦੇਖੋ। ਰੋਕਿਓ ਬਾਈ ਦਵਿੰਦਰ, ਤੁਹਾਨੂੰ ਇਹਦੇ ਮੈਂ ਥਣ ਇੱਕ ਵਾਰ ਦਿਖਾਉਣਾ। ਇਸ ਸਾਈਡ ਤੋਂ ਦੇਖੋ, ਥਣਾਂ 'ਚ ਬਿੱਥੀ ਦੀ ਗੱਲ ਕੀਤੀ ਸੀ ਦੋਸਤੋ, ਬਹੁਤ ਸੋਹਣੀ ਬਿੱਥੀ ਥਣਾਂ ਦੇ ਵਿੱਚ, ਇਦਾਂ ਦਾ ਜੋਸ਼ ਇਹਦੇ ਥਣਾਂ ਦੇ ਉੱਤੇ ਦੀਂਦਾ ਹੈ। ਅਗਾੜੀ ਤੁਸੀਂ ਦੇਖ ਲਓ, ਸਿੰਗ ਸੋਹਣਾ ਦੱਸੋ ਇਹਦਾ, ਮੂੰਹ ਮੱਥਾ ਦੇਖੋ ਇਸ ਤਰ੍ਹਾਂ ਦਾ ਝੋਟੀ ਦਾ। ਰੇਟ ਰੱਖਿਆ ਇੱਕ ਲੱਖ ਤੇ ਸੱਤਰ ਹਜ਼ਾਰ। ਕੱਲ੍ਹ ਹੀ ਮੈਲੇ ਤੋਂ ਲੱਗੀ ਹੈ, ਹਜੇ ਮੈਲਾ ਸਿੱਟਣਾ ਸ਼ੁਰੂ ਕੀਤਾ, ਅੰਦਰੋਂ ਸਾਫ਼ ਹੋਊਗੀ ਤਾਂ ਦੁੱਧ ਹੋਰ ਸੁਭਾਵਨਾ ਬਣ ਜਾਂਦੀ ਹੈ, ਥੋੜਾ ਬਹੁਤਾ ਪਸ਼ੂ ਵੱਧ ਜਾਂਦਾ ਹੁੰਦਾ। ਸੋ ਇਹ ਪਹਿਲੇ ਨੰਬਰ ਤੇ ਝੋਟੀ ਤੁਸੀਂ ਦੇਖ ਸਕਦੇ ਹੋ। ਇਹਦਾ ਰੇਟ ਇੱਕ ਲੱਖ ਤੇ ਸੱਤਰ ਹਜ਼ਾਰ ਬਾਈ ਨੇ ਰੱਖਿਆ। ਹਵਾਨੇ 'ਚ ਜੋਸ਼ ਚੰਗਾ ਹੈ ਇਸ ਝੋਟੀ ਦੇ। ਸੋ ਹੁਣ ਫੇਰ ਦੇਖੋ ਹਵਾਨਾ, ਠੀਕ ਹੈ ਬਾਈ, ਓਕੇ। ਸੋ ਇਹ ਪਹਿਲੇ ਨੰਬਰ ਤੇ। ਇਹ ਤੋਂ ਅੱਗੇ ਇੱਕ ਮੀਣੀ ਮੱਝ ਤੁਹਾਨੂੰ ਦਿਖਾਉਣੇ ਆ। ਜਿਹੜੀ ਇਹ ਮੀਣੀ ਝੋਟੀ ਬਾਈ, ਕਿੰਨਵਾਂ ਸੂਆ?
ਇਹ ਹੀ ਆਪਾਂ ਦੂਜਾ ਸੂਆ, ਮਾਲਕ ਦਾ ਦੂਜਾ ਸੂਆ ਕਹਿੰਦੇ ਜੀ, ਚਲੋ ਕੋਈ ਤੀਜਾ ਮੰਨਣਾ ਭਰਾ ਨੇ, ਕੋਈ ਤੀਜਾ ਮੰਨ ਲਈ।
ਠੀਕ ਹੈ। ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਵੀ ਚੌਦਾਂ ਪੰਦਰਾਂ ਦਿਨ ਹੋ ਗਏ ਸੂਈ ਨੂੰ ਜੀ।
ਕਿੰਨਾ ਦੁੱਧ ਇਹਦੇ ਥੱਲੇ?
ਇਹਦੇ ਥੱਲੇ ਆਪਾਂ ਅਠਾਰਾਂ ਲੀਟਰ ਦੁੱਧ ਮਿਣ ਕੇ ਲਿਆ ਜੀ, ਕੱਲ ਰਾਤ ਦੀ ਆਈ ਆ ਇਹ।
ਠੀਕ ਹੈ।
ਹਾਂਜੀ।
ਇਹਦਾ ਰੇਟ ਕੀ ਕਰਾਂਗੇ?
ਇਹਦਾ ਮੁੱਲ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਜੀ।
ਠੀਕ ਹੈ, ਖੋਲੀ ਬਾਈ ਇਹਨੂੰ।
ਬੱਚਾ ਕੱਟੀ ਆ ਇਹਦੇ ਨਾਲ ਜੀ।
ਠੀਕ ਹੈ। ਰੇਟ ਦੋਸਤੋ ਇੱਕ ਲੱਖ ਤੇ ਪਝੱਤਰ ਹਜ਼ਾਰ, ਦੁੱਧ ਅਠਾਰਾਂ ਲੀਟਰ, ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਮਿਹਨਤੀ ਕਰਕੇ ਲੈ ਜਿਓ। ਢਾਂਚਾ ਤੁਸੀਂ ਇਹਦਾ ਦੇਖ ਲਓ, ਦੋਨੇ ਹੀ ਸਿੰਗ ਇਹਦੇ ਹੇਠਾਂ ਨੂੰ ਗਏ ਵੇ ਆ।
ਇਹ ਕੱਲ ਰਾਤ ਆਈ ਕਰਕੇ ਕੋਈ ਲੇਵੇ ਤੋਂ ਦੇਖ ਕੇ ਜੱਜਮੈਂਟ ਲਾਊ ਵੀ ਦੁੱਧ ਬਾਈ ਬਾਹਲਾ ਕਹੀ ਜਾਂਦਾ ਗਾ।
ਹੂੰ
ਆਪਣੇ ਨਾਲ ਸਾਈ ਬਿਆਨਾ ਕਰ ਲਏ, ਤਿੰਨ ਟਾਈਮ ਆਪਾਂ ਅਠਾਰਾਂ ਲੀਟਰ ਦੁੱਧ ਇਹਦਾ ਦੁਬਾਰੇ ਮਿਣ ਕੇ ਦਵਾਂਗੇ ਜੀ।
ਠੀਕ ਹੈ, ਓਕੇ।
ਹਾਂਜੀ ਹਾਂਜੀ।
ਸੋ ਦੋਸਤੋ ਆਈ ਰਾਤ ਹੀ ਹੈ, ਸਫ਼ਰ ਚੋਂ ਆਈ ਹੈ ਮੱਝ, ਉਹਦੇ ਕਰਕੇ ਬਾਈ ਕਹਿੰਦਾ ਵੀ ਕਈ ਵਾਰ
ਸਾਢੇ ਤਿੰਨ ਸੌ ਕਿਲੋਮੀਟਰ ਇੱਕ ਸਾਈਡ ਵਾਟ ਪੈਂਦੀ ਆ, ਚਰਖੀ ਦਾਦਰੀ ਲਈ ਆ ਆਪਾਂ, ਨਾਲ ਸੈਥੌਰ ਪਿੰਡ ਆ ਜੀ।
ਠੀਕ ਹੈ।
ਹਾਂਜੀ।
ਸੋ ਮਿਲਕ ਵੇਨ ਇਹਦੇ ਗਾਵਾਂ ਵਾਂਗੂ ਆਉਂਦੀ ਹੈ, ਥਣ ਦਾ ਸਾਈਜ਼ ਇਹਦੇ ਸੋਹਣਾ ਹੈ। ਧਾਰਾਂ ਮਾਰ ਕੇ ਦੋਸਤੋ ਇਹਨਾਂ ਮੱਝਾਂ ਦੀਆਂ ਤੁਹਾਨੂੰ ਵੀਡੀਓ 'ਚ ਦਿਖਾ ਦਿਆਂਗੇ।
ਬੱਚਾ
ਸੋ ਬੱਚਾ ਇਹਨੇ ਕੱਟੀ ਨੂੰ ਜਨਮ ਦਿੱਤਾ ਤੇ ਕੱਟੀ ਜਿਹੜੀ ਉਹ ਤੁਸੀਂ ਇਹਦੇ ਮਗਰ ਦੇਖ ਸਕਦੇ।
ਦੰਦ ਚੱਕਲੀ।
ਦੋਸਤੋ ਪਹਿਲਾਂ ਮੀਣੀ ਮੱਝ ਦੀਆਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਇਹ ਵੀ ਸੀਲ ਸ਼ਰੀਫ ਜੀ ਮੱਝ ਹੈ, ਬਾਈ ਕਹਿੰਦਾ ਵੀ ਦੋਨੇ ਪਾਸੇ ਬਿਠਾ ਲੈਂਦੀ ਹੈ ਤੇ ਦੇਖਾਂਗੇ ਵੀ ਆਪਾਂ ਵੀਡੀਓ ਦੇ ਵਿੱਚ ਵੀ ਧਾਰਾਂ ਮਾਰਾਂਗੇ। ਸੋ ਦੋਸਤੋ ਇਹ ਮੱਝ ਪਸਮਾਈ ਹੈ ਤੇ ਇੱਕ ਵਾਰ ਇਹਦੇ ਥਣ ਦਾ ਪਸਮਾ ਦੇਖ ਲਓ। ਆਈ ਇਹ ਰਾਤ ਹੀ ਹੈ ਸਫ਼ਰ ਦੇ ਵਿੱਚੋਂ, ਪਰ ਪਸਮਾ ਤੋਂ ਅੰਦਾਜ਼ਾ ਹੁੰਦਾ ਨਾ, ਕਿਉਂਕਿ ਚੰਗੇ ਦੁੱਧ ਵਾਲੇ ਪਸ਼ੂ ਦਾ ਥਣ ਤੇ ਪਸਮਾ ਵਾਕਈ ਸੋਹਣਾ ਹੁੰਦਾ।
ਸਾਢੇ ਸੱਤ ਵਜੇ ਰਾਤ ਖਾਲੀ ਕਰਕੇ ਚਾੜੀ ਸੀ ਇਹ ਉੱਥੋਂ।
ਅੱਛਾ, ਤੇ ਸਾਰੀ ਰਾਤ ਸਫ਼ਰ ਤੋਂ ਆਈ ਹੈ ਮੱਝ।
ਹਾਂਜੀ ਹਾਂਜੀ।
ਸੀਲ ਸ਼ਰੀਫ ਮੱਝ ਹੈ ਦੋਸਤੋ, ਧਾਰਾਂ ਬਹੁਤ ਸੋਹਣੀਆਂ, ਚਾਰੇ ਥਣਾਂ ਚ ਇੱਕੋ ਦੀਆਂ ਧਾਰਾਂ। ਦੋਸਤੋ ਇਸ ਮੱਝ ਦੀਆਂ ਵੀ ਧਾਰਾਂ ਤੁਹਾਨੂੰ ਦਿਖਾਉਣੀਆਂ ਇੱਕ ਵਾਰ। ਥਣ ਦਾ ਸਾਈਜ਼ ਇਸ ਤਰੀਕੇ ਨਾਲ ਦੇਖ ਲਓ, ਬਾਈ ਕਹਿੰਦਾ ਵੀ ਪਸਮਾ ਦੇ ਵਿੱਚ ਥਣ ਇਹਨੇ ਬਹੁਤ ਸੋਹਣਾ ਕੱਢਣਾ। ਖਾਲੀ ਥਣ ਜਿਹੜੇ ਆ ਉਹ ਤੁਸੀਂ ਦੇਖ ਲਓ, ਕਿਉਂਕਿ ਜੋਸ਼ ਵਾਲਾ ਪਸਮਾ ਇਸ ਮੱਝ ਦਾ, ਇਸ ਝੋਟੀ ਦਾ ਵੀ ਹੈ। ਸੋ ਇਹ ਪਹਿਲਣ ਝੋਟੀ ਦੀਆਂ ਧਾਰਾਂ ਤੁਹਾਨੂੰ ਦਿਖਾਵਾਂਗੇ। ਦੋਸਤੋ ਪਸਮਾ ਇਸ ਝੋਟੀ ਦਾ ਵੀ ਦੇਖੋ, ਹੁਣ ਦੇਖੋ ਥਣ ਦਾ ਸਾਈਜ਼ ਕਰਮ ਵਾਲੀ ਦਾ, ਬਹੁਤ ਸੋਹਣਾ ਥਣ ਕੱਢਿਆ। ਆਸ ਤਾਂ ਇਹੀ ਹੈ ਵੀ ਇਹ ਵੀ ਦੋਨੇ ਪਾਸੇ ਬਿਠਾ ਕੇ ਮਿਲਕਿੰਗ ਕਰਾਊਗੀ, ਬਾਕੀ ਦੇਖਦੇ ਹਾਂ ਆਪਾਂ ਕਿਵੇਂ ਲੱਗਦਾ।
ਧਾਰਾਂ ਵੇਖ ਲਈ ਵਸੋ ਦੀਆਂ, ਚਾਰੇ ਸਾਫ ਸੁਥਰੀਆਂ ਧਾਰਾਂ, ਇਹ ਵੀ ਦੋਨੇ ਪਾਸੇ ਬਿਠਾ ਲੈਂਦੀ ਹੈ। ਤੇ ਇੱਕ ਬੇਨਤੀ ਹੈ, ਜਿਹੜਾ ਵੀ ਮੱਝਾਂ ਖਰੀਦੇ ਦੋਨੇ ਪਾਸੇ ਬੈਠ ਕੇ ਚੋਇਆ ਕਰੋ, ਜੇ ਪਸ਼ੂ ਓਨਾ ਹੀ ਸੀਲ ਸ਼ਰੀਫ ਹੋ ਜਾਂਦਾ, ਉਸੇ ਤਰ੍ਹਾਂ ਉਹਦੀ ਆਦਤ ਬਣ ਜਾਂਦੀ ਹੈ। ਸੋ ਅੱਜ ਦੀ ਵੀਡੀਓ ਜਿਹੜੀ ਹੈ ਦੋਸਤੋ ਬਾਈ ਦਵਿੰਦਰ ਕੋਲੋਂ ਸੀ ਦੁੱਲਵਾਂ ਕਲਾਂ ਚੋਂ, ਤੇ ਦੋ ਮੱਝਾਂ ਦੋ ਝੋਟੀਆਂ ਬਾਈ ਕੋਲ ਵਿਕਰੀ ਵਾਲੀਆਂ ਸੀ ਜਿਹੜੀਆਂ ਤੁਹਾਨੂੰ ਦਿਖਾਤੀਆਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।